ਤਾਂ ਗੱਲ ਕਰਾਂਗੇ ਜੀ ਇੱਕ ਪੰਜਾਬ ਸਰਕਾਰ ਦੁਆਰਾ ਲਏ ਜਾ ਰਹੇ ਫੈਸਲੇ ਦੀ। ਤਾਂ ਹੁਣ ਪੰਜਾਬ ਸਰਕਾਰ ਡਰਾਈਵਿੰਗ ਲਾਇਸੈਂਸਾਂ ਨੂੰ ਲੈ ਕੇ ਇੱਕ ਫੈਸਲਾ ਲੈਣ ਜਾ ਰਹੀ ਹੈ। ਜਿਹੜੇ ਹੁਣ ਡਰਾਈਵਿੰਗ ਟੈਸਟ ਟਰੈਕ ਨੇ, ਇੱਥੇ ਜੋ ਵੀ ਸਾਜੋ ਸਮਾਨ ਲੱਗਿਆ ਹੈ, ਚਾਹੇ ਉਹ ਸੀਸੀਟੀਵੀ ਕੈਮਰਾ ਹੈ ਜਾਂ ਫਿਰ ਹੋਰ ਕੋਈ ਵੀ ਸਮਾਨ ਹੈ, ਸਰਕਾਰ ਹੁਣ ਇਸ ਨੂੰ ਅਪਗ੍ਰੇਡ ਕਰਨ ਜਾ ਰਹੀ ਹੈ, ਕਿਉਂਕਿ ਜਿਹੜੇ ਕੈਮਰੇ ਨੇ ਉਹ ਪੁਰਾਣੇ ਨੇ, ਇੰਨੀ ਉਹਨਾਂ ਕੈਮਰਿਆਂ ਦੀ ਹਾਈ ਕੁਆਲਿਟੀ ਹੈ ਨਹੀਂ। ਜਦੋਂ ਕੋਈ ਉਮੀਦਵਾਰ ਜਾਂ ਨੌਜਵਾਨ ਉਹ ਡਰਾਈਵਿੰਗ ਟੈਸਟ ਦੇਣ ਆਉਂਦਾ ਹੈ ਤਾਂ ਚੰਗੀ ਤਰ੍ਹਾਂ ਉਹ ਵੀਡੀਓ ਰਿਕਾਰਡ ਨਹੀਂ ਕਰਦੇ। ਇਸ ਤੋਂ ਇਲਾਵਾ ਸੰਬੰਧਿਤ ਵਿਭਾਗ ਨੂੰ ਕਈ ਸ਼ਿਕਾਇਤਾਂ ਵੀ ਗਈਆਂ ਨੇ ਕਿ ਇਹਨਾਂ ਦੇ ਵਿੱਚ ਤਕਨੀਕੀ ਖਰਾਬੀ ਜਿਹੜੀ ਰਹਿੰਦੀ ਹੈ, ਜਿਹਦੇ ਕਰਕੇ ਵੀਡੀਓ ਨੂੰ ਰਿਕਾਰਡ ਕਰਨ ਦੇ ਵਿੱਚ ਸਮੱਸਿਆ ਆਉਂਦੀ ਹੈ। ਇਸ ਤੋਂ ਇਲਾਵਾ ਇਹ ਸ਼ਿਕਾਇਤਾਂ ਵੀ ਗਈਆਂ ਨੇ ਕਿ ਕਈ ਲੋਕ ਹੁੰਦੇ ਆ ਜਿਹੜੇ ਇਹ ਟੈਸਟ ਦੇ ਵਿੱਚੋਂ ਤਾਂ ਫੇਲ ਹੋ ਜਾਂਦੇ ਆ, ਪਰ ਚੋਰ ਮੋਰੀਆਂ ਥਾਣੀ ਆਪਣਾ Driving Licence ਬਣਾ ਜਾਂਦੇ ਆ, ਕਹਿਣ ਤੋਂ ਭਾਵ ਲੈਣ ਦੇਣ ਕਰਕੇ। ਤਾਂ ਹੁਣ ਸਰਕਾਰ ਉਹਨਾਂ ਚੋਰ ਮੋਰੀਆਂ ਨੂੰ ਬੰਦ ਕਰਨ ਜਾ ਰਹੀ ਹੈ। ਜਿੰਨਾ ਵੀ ਡਰਾਈਵਿੰਗ ਟੈਸਟ ਟਰੈਕਾਂ ਤੇ ਸਾਜੋ ਸਮਾਨ ਲੱਗਦਾ ਹੈ, ਚਾਹੇ ਉਹ ਸੀਸੀਟੀਵੀ ਕੈਮਰੇ ਨੇ ਜਾਂ ਕੋਈ ਹੋਰ ਚੀਜ਼ਾਂ ਨੇ, ਉਹ ਸਾਰੀਆਂ ਹੁਣ ਅਪਗ੍ਰੇਡ ਹੋਣਗੀਆਂ। ਹਾਈ ਕੁਆਲਿਟੀ ਦੇ ਕੈਮਰੇ ਉੱਥੇ ਲੱਗਣ ਜਾ ਰਹੇ ਹੈ। ਹਰ ਇੱਕ ਕੁੱਲ ਚੀਜ਼ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਨਵੀਂ ਦਿਖਾਈ ਦੇਊ। ਇਸ ਤੋਂ ਇਲਾਵਾ ਇਹ ਸ਼ਿਕਾਇਤਾਂ ਵੀ ਆਈਆਂ ਨੇ ਕਿ Driving Licence ਕਿਸੇ ਹੋਰ ਨੌਜਵਾਨ ਦਾ ਬਣਨਾ ਹੁੰਦਾ ਹੈ, ਟੈਸਟ ਕੋਈ ਹੋਰ ਦੇ ਰਿਹਾ ਹੁੰਦਾ ਹੈ। ਤਾਂ ਹੁਣ ਇਹ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਸਰਕਾਰ ਹੈ ਜਿਹੜੀ ਗੱਡੀ ਦੇ ਡੈਸ਼ਬੋਰਡ ਤੇ ਵੀ ਕੈਮਰਾ ਲਗਾਉਣ ਜਾ ਰਹੀ ਹੈ, ਜੋ ਇਹ ਕਲੀਅਰ ਕਰੂ ਜਿਹੜੇ ਨੌਜਵਾਨ ਦਾ ਇਹ Driving Licence ਬਣ ਰਿਹਾ ਹੈ ਵੀ ਇਹ ਉਹੀ ਹੈ ਜਾਂ ਫਿਰ ਕੋਈ ਹੋਰ ਹੈ। ਸਾਰੀ ਹਾਈ ਕੁਆਲਿਟੀ ਦੇ ਕੈਮਰੇ ਹੋਣਗੇ, ਵੀਡੀਓ ਰਿਕਾਰਡ ਹੋਊ, ਜੇ ਕਿਸੇ ਕਿਤੇ ਦੋਸ਼ ਲੱਗਦਾ ਹੈ ਉਹ ਨਾਲ ਦੀ ਨਾਲ ਵੀਡੀਓ ਕੱਢ ਕੇ ਦੇਖਿਆ ਜਾ ਸਕੂਗਾ। ਤਾਂ ਹੁਣ ਪੰਜਾਬ ਸਰਕਾਰ ਇਸ ਟੈਸਟ ਟਰੈਕਾਂ ਨੂੰ ਪੂਰੀ ਤਰ੍ਹਾਂ ਪਾਰਦਰਸ਼ੀ ਬਣਾਉਣ ਜਾ ਰਹੀ ਹੈ, ਨਿਰਪੱਖ ਕਰਨ ਜਾ ਰਹੀ ਹੈ ਤੇ ਇਹਦੇ ਵਿੱਚ ਤਕਨਾਲੋਜੀ ਹੈ ਜਿਹੜੀ ਨਵੀਂ ਉਹ ਐਡ ਕਰਨ ਜਾ ਰਹੀ ਹੈ। ਤਾਂ ਹੁਣ ਇਹਨਾਂ ਟੈਸਟ ਟਰੈਕਾਂ ਦੇ ਵਿੱਚ ਸੈਂਸਰ ਵੀ ਜਿਹੜੇ ਲੱਗ ਜਾਣੇ ਹੈ, ਜੋ ਸਮੇਂ-ਸਮੇਂ ਤੇ ਜੋ ਵੀ ਉੱਥੇ ਐਕਟੀਵਿਟੀ ਹੁੰਦੀ ਹੈ ਉਸ ਨੂੰ ਰਿਕਾਰਡ ਕਰਨਗੇ। ਤਾਂ ਹੁਣ ਜਿਹੜੇ ਇਹਦੇ ਵਿਚਾਲੇ ਏਜੰਟ ਹੁੰਦੇ ਆ, ਜਿਹੜੇ ਕਹਿ ਦਿੰਦੇ ਆ ਸਾਡਾ ਬੰਦਾ ਹੈਗਾ, ਇੰਨੇ ਪੈਸੇ ਲੱਗਣਗੇ, ਤੇਰਾ Driving Licence ਬਣਾ ਦਾਂਗੇ, ਤਾਂ ਉਹਨਾਂ ਦਾ ਹੁਣ ਕੰਮ ਹੈ ਜਿਹੜਾ ਉਹ ਖਤਮ ਹੋਣ ਜਾ ਰਿਹਾ ਹੈ। ਸਾਰਾ ਸਿਸਟਮ ਹੀ ਆਟੋਮੈਟਿਕ ਹੋ ਜਾਊਗਾ, ਸੈਂਸਰ ਆਧਾਰਿਤ ਹੋ ਜਾਊਗਾ, ਉੱਚ ਕੁਆਲਿਟੀ ਦੇ ਹਾਈ ਕੈਮਰੇ ਜਿਹੜੇ ਉੱਥੇ ਲੱਗਣ ਜਾ ਰਹੇ ਆ।